ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Mera Maan Mera Pind ਟੀਵੀ ਤੇ ਅਸੀਂ ਤੁਹਾਡਾ ਸਵਾਗਤ ਕਰਦੇ ਹਾਂ। ਪੰਜਾਬ ਸਰਕਾਰ ਵੱਲੋਂ ਜੋ ਨਵੀਆਂ ਜਨਤਕ ਨਿਯੁਕਤੀਆਂ ਦੇ ਵਾਸਤੇ ਇਸ਼ਤਿਹਾਰ ਜਾਰੀ ਕੀਤਾ ਗਿਆ ਆ, ਉਹਦੀ ਜਾਣਕਾਰੀ ਅੱਜ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਇਸ਼ਤਿਹਾਰ ਨੰਬਰ 10 ਆਫ 2024, ਜੋ ਕਿ ਅਧੀਨ ਸੇਵਾਵਾਂ ਚੋਣ ਬੋਰਡ ਪੰਜਾਬ ਵੱਲੋਂ ਜਾਰੀ ਕੀਤਾ ਗਿਆ ਆ। ਤੇ ਆਨਲਾਈਨ ਅਰਜ਼ੀਆਂ ਸਬਮਿਟ ਜਾਂ ਅਪਲਾਈ ਕਰਨ ਦੀ ਸ਼ੁਰੂਆਤ ਜਿਹੜੀ ਆ, ਉਹ 26 ਅਗਸਤ ਨੂੰ ਹੋਵੇਗੀ ਤੇ ਆਨਲਾਈਨ ਅਰਜ਼ੀਆਂ ਸਬਮਿਟ ਕਰਨ ਦੀ ਜਿਹੜੀ ਆਖਰੀ ਮਿਤੀ ਆ, ਉਹ ਹੈ 24/9/2024। ਤੇ ਫੀਸ ਭਰਨ ਦੀ ਆਖਰੀ ਜਿਹੜੀ ਮਿਤੀ ਆ, ਉਹ ਹੈਗੀ ਆ 27/9/2024। ਅਧੀਨ ਸੇਵਾਵਾਂ ਚੋਣ ਬੋਰਡ ਪੰਜਾਬ ਦੀ ਸਥਾਪਨਾ ਭਾਰਤੀ ਸੰਵਿਧਾਨ ਦੀ ਧਾਰਾ 309 ਦੇ ਤਹਿਤ ਕੀਤੀ ਗਈ ਹੈ, ਜਿਸ ਦਾ ਮੁੱਖ ਮੰਤਵ ਪੰਜਾਬ ਸਰਕਾਰ ਦੇ ਅਦਾਰਿਆਂ ਵੱਲੋਂ ਪ੍ਰਾਪਤ ਹੋਏ ਮੰਗ ਪੱਤਰਾਂ ਦੇ ਅਨੁਸਾਰ ਪੰਜਾਬ ਸਰਕਾਰ ਦੇ ਵੱਖ-ਵੱਖ ਅਦਾਰਿਆਂ ਵਿੱਚ ਗਰੁੱਪ ਬੀ, ਸੀ ਅਤੇ ਗਰੁੱਪ ਡੀ ਸੇਵਾਵਾਂ ਦੇ ਅਮਲੇ ਦੀ ਭਰਤੀ ਕਰਨਾ ਹੈ। ਅਸਾਮੀਆਂ ਦਾ ਵੇਰਵਾ ਹੈ, ਜਿਹੜੀ ਅਸਾਮੀ ਪਹਿਲੀ ਹੈ, ਉਹਦਾ ਨਾਮ ਹੈ ਸੇਵਾਦਾਰ। ਤੇ ਸੇਵਾਦਾਰ ਦੇ ਵਿੱਚ ਜਿਹੜੀਆਂ ਕੁੱਲ ਅਸਾਮੀਆਂ ਹੈਗੀਆਂ ਆ, ਉਹ ਹੈਗੀਆਂ ਆ 150, ਜਿਹਦੇ ਵਿੱਚੋਂ 42 ਜਿਹੜੀਆਂ ਆ, ਉਹ ਇਸਤਰੀਆਂ ਲਈ ਰਾਖਵੀਆਂ ਹਨ। ਇਸੇ ਤਰ੍ਹਾਂ ਜਿਹੜੀਆਂ ਅਗਲੀਆਂ ਅਸਾਮੀਆਂ ਆ, ਉਹ ਹੈਗੀਆਂ ਆ ਚੌਂਕੀਦਾਰ ਦੀਆਂ। ਚੌਂਕੀਦਾਰ ਦੀਆਂ ਟੋਟਲ ਜਿਹੜੀਆਂ ਅਸਾਮੀਆਂ ਹੈਗੀਆਂ 22, ਜਿਹਦੇ ਵਿੱਚੋਂ ਚਾਰ ਜਿਹੜੀਆਂ ਆ, ਉਹ ਇਸਤਰੀਆਂ ਲਈ ਰਾਖਵੀਆਂ ਆ। ਜੇਕਰ ਹੁਣ ਆਪਾਂ ਗੱਲ ਕਰੀਏ ਵਿੱਦਿਅਕ ਯੋਗਤਾ ਦੀ, ਤਾਂ ਇਹਨਾਂ ਦੋਵਾਂ ਪੋਸਟਾਂ ਵਾਸਤੇ ਜਿਹੜਾ ਉਮੀਦਵਾਰ ਆ, ਉਹਦੀ ਮਿਡਲ ਸਟੈਂਡਰਡ, ਭਾਵ ਕਿ 8ਵੀਂ ਦੀ ਜਿਹੜੀ ਯੋਗਤਾ ਆ, ਉਹ 8ਵੀਂ ਤੱਕ ਪੜ੍ਹਿਆ ਹੋਣਾ ਚਾਹੀਦਾ ਆ ਤੇ ਉਹਦੇ ਵਿੱਚ ਜਿਹੜਾ ਪੰਜਾਬੀ ਵਿਸ਼ਾ ਜਿਹੜਾ ਆ, ਉਹ ਲਾਜ਼ਮੀ ਜਿਹੜਾ ਆ ਪੜ੍ਹਿਆ ਹੋਣਾ ਚਾਹੀਦਾ ਹੈਗਾ ਆ। ਤੇ ਇਹਦੇ ਵਿੱਚ ਜਿਹੜਾ ਰਾਖਵਾਂਕਰਨ ਜਿਹੜਾ ਆ, ਪੰਜਾਬ ਸਰਕਾਰ ਦੀਆਂ ਹਦਾਇਤਾਂ ਦੇ ਮੁਤਾਬਕ ਜਿਹੜਾ ਹੈਗਾ ਆ, ਉਹ ਲਾਭ ਆ, ਉਹ ਪੰਜਾਬ ਦੇ ਵਸਨੀਕਾਂ ਨੂੰ ਜਿਹੜਾ ਉਹ ਮਿਲਣ ਯੋਗ ਹੋਵੇਗਾ। ਸੇਵਾਦਾਰ ਤੇ ਚੌਂਕੀਦਾਰ ਦੋਵਾਂ ਦਾ ਜਿਹੜਾ ਸ਼ੁਰੂਆਤੀ ਜਿਹੜਾ ਆ, ਉਹ 18,000 ਜਿਹੜੀ ਆ ਤਨਖਾਹ ਜਿਹੜੀ ਆ ਉਹ ਮਿਲੇਗੀ ਤੇ ਨਾਲ ਜਿਹੜੇ ਸਮੇਂ-ਸਮੇਂ ਜਿਹੜੇ ਭੱਤੇ ਹੈਗੇ ਪੰਜਾਬ ਸਰਕਾਰ ਵੱਲੋਂ, ਉਹ ਵੀ ਜਿਹੜੇ ਆ ਉਹ ਮਿਲਣਗੇ। ਉਮਰ ਸੀਮਾ ਦੀ ਗੱਲ ਕਰੀਏ ਤਾਂ ਜਿਹੜਾ ਕੋਈ ਵੀ ਉਮੀਦਵਾਰ ਆ, ਉਹਦੀ ਉਮਰ 16 ਸਾਲ ਤੋਂ ਘੱਟ ਨਹੀਂ ਹੋਣੀ ਚਾਹੀਦੀ। ਜਨਰਲ ਸ਼੍ਰੇਣੀ ਦੇ ਉਮੀਦਵਾਰਾਂ ਦੀ ਉੱਪਰਲੀ ਉਮਰ ਜਿਹੜੀ ਆ 35 ਸਾਲ ਤੋਂ ਵੱਧ ਨਹੀਂ ਹੋਣੀ ਚਾਹੀਦੀ। ਪੰਜਾਬ ਰਾਜ ਦੇ ਅਨੁਸੂਚਿਤ ਜਾਤੀ ਅਤੇ ਪਛੜੀ ਸ਼੍ਰੇਣੀ ਦੇ ਵਸਨੀਕਾਂ ਦੀ ਉਮਰ ਜਿਹੜੀ ਆ, ਉਮੀਦਵਾਰਾਂ ਦੀ ਵੱਧ ਤੋਂ ਵੱਧ ਉਮਰ 40 ਸਾਲ ਹੋਵੇਗੀ। ਰਾਜ ਅਤੇ ਕੇਂਦਰੀ ਸਰਕਾਰ ਦੇ ਕਰਮਚਾਰੀਆਂ ਲਈ ਉਮਰ ਦੀ ਉੱਪਰਲੀ ਸੀਮਾ ਦੀ ਛੋਟ ਦਿੰਦੇ ਹੋਏ ਵੱਧ ਤੋਂ ਵੱਧ ਉਮਰ 45 ਸਾਲ ਹੋਵੇਗੀ। ਸਾਬਕਾ ਫੌਜੀਆਂ ਦੀ ਜਿਹੜੀ ਉਮਰ ਉੱਪਰਲੀ ਸੀਮਾ ਦੀ ਜਿਹੜੀ ਹੈਗੀ ਆ, ਉਹ ਸਮੇਂ-ਸਮੇਂ ਦੀਆਂ ਜਿਹੜੀ ਸੋਧਾਂ ਆ, ਉਹਦੇ ਅਨੁਸਾਰ ਹੋਵੇਗੀ। ਔਰ ਜਿਹੜੇ ਦਿਵਿਆਂਗ ਹੈਗੇ ਆ ਉਮੀਦਵਾਰ, ਉਹਨਾਂ ਨੂੰ ਉੱਪਰਲੀ ਸੀਮਾ ਵਿੱਚ 10 ਸਾਲ ਦੀ ਛੋਟ ਜਿਹੜੀ ਦਿੱਤੀ ਆ, ਭਾਵ ਕਿ ਉਹ 35 ਸਾਲ ਦੀ ਉਮਰ ਤੱਕ ਜਿਹੜਾ ਆ ਅਪਲਾਈ ਕਰ ਸਕਦੇ ਹੈਗੇ ਆ। ਹੁਣ ਜੇ ਫੀਸਾਂ ਦੀ ਗੱਲ ਕਰੀਏ ਤਾਂ ਆਮ ਵਰਗ ਵਾਸਤੇ, ਜਿਹਦੇ ਵਿੱਚ ਸੁਤੰਤਰਤਾ ਸੰਗਰਾਮੀ ਅਤੇ ਖਿਡਾਰੀ ਸ਼ਾਮਲ ਆ, ਉਹਦੇ ਵਾਸਤੇ 1000 ਰੁਪਏ, ਐਸਸੀ, ਬੀਸੀ ਔਰ ਆਰਥਿਕ ਤੌਰ ਤੇ ਕਮਜ਼ੋਰ ਵਰਗਾਂ ਲਈ 250 ਰੁਪਏ, ਸਾਬਕਾ ਫੌਜੀਆਂ ਅਤੇ ਆਸ਼ਰਿਤਾਂ ਲਈ 200 ਰੁਪਏ ਔਰ ਦਿਵਿਆਂਗ ਜਿਹੜੇ ਹੈਗੇ ਉਮੀਦਵਾਰ, ਉਹਨਾਂ ਵਾਸਤੇ 500 ਰੁਪਏ ਜਿਹੜਾ ਆ ਉਹ ਅਪਲਾਈ ਕਰਨ ਦੀ ਫੀਸ ਜਿਹੜੀ ਆ ਉਹ ਰੱਖੀ ਗਈ ਹੈਗੀ ਆ। ਤੇ ਇਹ ਜਿਹੜੀ ਫੀਸ ਆ, ਕਿਸੇ ਵੀ ਜਿਹੜਾ ਸਥਿਤੀ ਵਿੱਚ ਜਿਹੜੀ ਆ ਉਹ ਵਾਪਸ ਨਹੀਂ ਕੀਤੀ ਜਾਵੇਗੀ। ਤੇ ਜਿਹੜੀਆਂ ਇਹਨਾਂ ਦੀ ਚੋਣ ਵਿਧੀ ਕਿਵੇਂ ਆ? ਪ੍ਰਕਾਸ਼ ਕੀਤੀਆਂ ਅਸਾਮੀਆਂ ਲਈ ਸਫਲਤਾਪੂਰਵਕ ਬਿਨੈਕਰਨ ਵਾਲੇ ਉਮੀਦਵਾਰਾਂ ਦੀ ਆਬਜੈਕਟਿਵ ਟਾਈਪ ਲਿਖਤੀ ਪ੍ਰੀਖਿਆ ਲਈ ਜਾਵੇਗੀ। ਇਹ ਪ੍ਰੀਖਿਆ ਦੋ ਭਾਗਾਂ ਵਿੱਚ, ਜਿਹਦੇ ਵਿੱਚ A ਤੇ B ਦੇ ਤਹਿਤ ਹੋਵੇਗੀ, ਜਿਸ ਵਿੱਚ ਪਾਰਟ A ਵਿੱਚ ਮਿਡਲ ਸਟੈਂਡਰਡ ਦੀ ਪੰਜਾਬੀ ਭਾਸ਼ਾ ਦਾ ਪੇਪਰ ਹੋਵੇਗਾ, ਜੋ ਕਿ ਸਿਰਫ ਕੁਆਲੀਫਾਈਂਗ ਨੇਚਰ ਦਾ ਹੋਵੇਗਾ। ਇਹ ਪੇਪਰ ਕੁਆਲੀਫਾਈ ਕਰਨ ਲਈ ਘੱਟੋ ਘੱਟ 50% ਅੰਕ ਜਿਹੜੇ ਪ੍ਰਾਪਤ ਕਰਨੇ ਜ਼ਰੂਰੀ ਹਨ। ਪਾਰਟ B paper ਜਿਹੜਾ ਹੈ, ਉਹਦੇ ਵਿੱਚ ਅਸਾਮੀ ਲਈ ਲੋੜੀਂਦੀ ਵਿੱਦਿਅਕ ਯੋਗਤਾ ਤੇ ਆਧਾਰਿਤ ਹੋਵੇਗੀ। ਉਮੀਦਵਾਰਾਂ ਦੀ ਮੈਰਿਟ ਸੂਚੀ ਲਿਖਤੀ ਪ੍ਰੀਖਿਆ ਦੇ ਸਿਰਫ ਪੇਪਰ B ਵਿੱਚ ਪ੍ਰਾਪਤ ਅੰਕਾਂ ਦੇ ਆਧਾਰ ਤੇ ਜਿਹੜੀ ਆ ਉਹ ਕੀਤੀ ਜਾਣੀ ਹੈਗੀ ਆ। ਤੇ ਅਪਲਾਈ ਕਰਨ ਦੀ ਵਿਧੀ ਹੈਗੀ ਆ, ਜਿਹੜਾ ਆਪਾਂ ਵੈਬਸਾਈਟ ਦੇ ਉੱਪਰ ਗੱਲ ਕਰ ਚੁੱਕੇ ਹੈਗੇ ਆ, ਜਿਹੜਾ ਹੈਗਾ ਆ sssb.punjab.gov.in ਤੇ ਆਨਲਾਈਨ ਐਪਲੀਕੇਸ਼ਨ ਜਿਹੜੀ ਆ ਉਹ 26 ਅਗਸਤ ਤੋਂ ਲੈ ਕੇ 24/9, ਭਾਵ 24 ਸਤੰਬਰ ਸ਼ਾਮ 5 ਵਜੇ ਤੱਕ ਜਿਹੜਾ ਆ ਉਹ ਅਪਲਾਈ ਕੀਤੇ ਜਾ ਸਕਦੇ ਆ। ਤੇ ਹੋਰ ਕਿਸੇ ਵੀ ਵਿਧੀ ਰਾਹੀਂ ਜਿਹੜੀ ਐਪਲੀਕੇਸ਼ਨ ਹੈ ਉਹ ਸਵੀਕਾਰ ਨਹੀਂ ਹੋਈ ਜਾਵੇਗੀ, ਨਹੀਂ ਕੀਤੀ ਜਾਵੇਗੀ। ਕੇਵਲ ਜਿਹੜਾ ਆ ਆਨਲਾਈਨ ਵਿਧੀ ਰਾਹੀਂ ਜਿਹੜੀ ਆ ਇਹ ਐਪਲੀਕੇਸ਼ਨ ਜਿਹੜੀਆਂ ਆ ਉਹ ਭਰਤੀ ਹੋਣੀਆਂ ਹੈਗੀਆਂ। ਸੋ ਹੋਰ ਜਿਹੜੀਆਂ ਬਾਕੀ ਡਿਟੇਲਸ ਹੈਗੀਆਂ, ਉਹ ਤੁਸੀਂ ਜਿਹੜੀ ਵੈਬਸਾਈਟ ਤੇ ਜਾ ਕੇ ਜਿਹੜਾ ਉਹ ਚੈੱਕ ਕਰ ਸਕਦੇ ਆ। ਸੋ ਇਹ ਸੀ ਸਾਰੀ ਜਾਣਕਾਰੀ ਸੇਵਾਦਾਰ ਤੇ ਚੌਂਕੀਦਾਰ ਦੀਆਂ ਅਸਾਮੀਆਂ, ਜਿਹੜੀਆਂ ਕਿ ਭਰਨ ਦੀ ਜਿਹੜੀ ਹੈਗੀ ਮਿਤੀ ਹੈਗੀ ਆ, ਉਹ 26 ਤੋਂ ਲੈ ਕੇ ਜਿਹੜੀ ਆ ਸ਼ੁਰੂ ਹੋ ਰਹੀ ਹੈਗੀ ਆ। 26 ਅਗਸਤ ਤੋਂ ਜਿਹੜੀ ਆ ਇਹ ਜਿਹੜੀ ਆਨਲਾਈਨ ਜਿਹੜੀ ਆ ਭਰਨ ਦੀ ਸ਼ੁਰੂਆਤ ਹੋ ਜਾਊਗੀ ਤੇ ਆਖਰੀ ਜਿਹੜੀ ਭਰਨ ਦੀ ਮਿਤੀ ਹੈਗੀ ਉਹ 24/9 ਜਿਹੜੀ ਸਤੰਬਰ ਹੈਗੀ ਆ ਤੇ ਫੀਸ ਭਰਨ ਦੀ ਆਖਰੀ ਮਿਤੀ ਆ 27/9/2024। ਸੋ ਜਿਹੜੇ ਵੀ ਉਮੀਦਵਾਰ ਇਹਨਾਂ ਪੋਸਟਾਂ ਵਾਸਤੇ, ਚੌਂਕੀਦਾਰ ਔਰ ਸੇਵਾਦਾਰ ਦੀ ਜਿਹੜੀ ਪੋਸਟ ਆ, ਉਹਦੇ ਵਾਸਤੇ ਅਪਲਾਈ ਕਰਨਾ ਚਾਹੁੰਦੇ ਆ, ਉਹ ਜਿਹੜੇ ਇਹਨਾਂ ਜਿਹੜੇ ਦਿੱਤੇ ਹੋਏ ਮਿਤੀਆਂ ਹੈਗੀਆਂ, ਇਹਦੇ ਵਿੱਚ, ਇਹਦੇ ਦਰਮਿਆਨ ਜਿਹੜਾ ਆ ਉਹ ਅਪਲਾਈ ਕਰ ਸਕਦੇ ਹੈਗੇ ਆ। ਇਹਦੀ ਵਿੱਦਿਅਕ ਯੋਗਤਾ ਜਿਹੜੀ ਆ 8ਵੀਂ ਤੱਕ ਆ ਤੇ ਪਰ ਜਿਹੜਾ ਪੰਜਾਬੀ ਜ਼ਰੂਰ ਜਿਹੜੀ ਆ ਉਹਦੇ ਵਿੱਚ ਪਾਸ ਕੀਤੀ ਹੋਣੀ ਜ਼ਰੂਰੀ ਹੈਗੀ ਆ। ਸੋ ਜ਼ਰੂਰ ਜਿਹੜੇ ਉਮੀਦਵਾਰ ਇਹਨਾਂ ਪੋਸਟਾਂ ਵਾਸਤੇ ਅਪਲਾਈ ਕਰਨ ਦੇ ਚਾਹਵਾਨ ਹੈਗੇ ਆ, ਸਮਾਂ ਰਹਿੰਦਿਆਂ ਅਪਲਾਈ ਕਰ ਸਕਦੇ ਆ, ਕਿਉਂਕਿ ਇਹੋ ਜਿਹੇ ਮੌਕੇ ਵਾਰ-ਵਾਰ ਨਹੀਂ ਮਿਲਦੇ। ਤੇ ਜੇ ਕੋਈ ਚਾਹਵਾਨ ਹੈਗਾ ਤਾਂ ਜ਼ਰੂਰ ਜਿਹੜਾ ਇਹਨੂੰ ਅਪਲਾਈ ਜਿਹੜਾ ਕਰ ਸਕਦਾ ਹੈਗਾ। ਤੇ ਜਿਹੜੀ ਜਾਣਕਾਰੀ, ਵਧੇਰੇ ਜਾਣਕਾਰੀ ਲਈ ਜਿਹੜਾ ਤੁਸੀਂ ਇਹਨਾਂ ਦੀ ਵੈਬਸਾਈਟ ਹੈ, ਉੱਥੇ ਜਾ ਕੇ ਚੈੱਕ ਕਰ ਸਕਦੇ ਆ। ਸੋ ਆਸ ਕਰਾਂਗੇ ਇਹ ਜਿਹੜੀ ਜਾਣਕਾਰੀ ਤੁਹਾਨੂੰ ਜਿਹੜੀ ਮੁਹੱਈਆ ਕਰਵਾਈ ਗਈ ਹੈ, ਜ਼ਰੂਰ ਇਹ ਤੋਂ ਲਾਭ ਉਠਾ ਕੇ ਇਹਨਾਂ ਪੋਸਟਾਂ ਲਈ ਤੁਸੀਂ ਅਪਲਾਈ ਕਰੋਗੇ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।